ਫੋਗ ਦਾ ਪਾਊਡਰ ਹੈ, ਚਾਲੀ ਰੁਪਏ ਐਮ ਆਰ ਪੀ, ਤੁਹਾਨੂੰ ਕਿੰਨੇ ਦਾ ਪੈਣਾ? ਬਾਰਾਂ ਰੁਪਏ ਦਾ। ਕਿੰਨੇ ਦਾ ਪੈਣਾ? ਬਾਰਾਂ ਰੁਪਏ ਦਾ, ਚਾਲੀ ਰੁਪਏ ਐਮ ਆਰ ਪੀ। ਅੱਗੇ ਕੈਮਰਾ ਕਰੋ ਥੋੜਾ ਜਿਹਾ। ਚਾਲੀ ਰੁਪਏ ਐਮ ਆਰ ਪੀ, ਚੌਵੀ ਚ ਬਣਿਆ, ਸਤਾਈ ਤੱਕ ਵੈਲਿਡ ਹੈ, ਫਰੈਸ਼ ਡੇਟ ਦਾ ਮਾਲ। ਆ ਬਲੀਚਾਂ ਨੇ, ਇੱਕ ਕਿਲੋ ਦੀ ਬਲੀਚ ਹੈ, ਕਿੰਨੇ ਦੀ ਪੈਣੀ ਹੈ? ਦੋ ਸੌ ਓਨਲੀ। ਸਾਰਾ ਮਾਲ ਲੱਦਿਆ ਪਿਆ, ਤੁੰਨਿਆ ਪਿਆ ਮਾਲ। ਇਹ ਚੈੱਕ ਕਰੋ, ਆ ਵਕੋਲਾ ਦਾ ਕਲਰ ਹੈ ਜੀ, ਠੀਕ ਹੈ। ਅੱਠ ਨੌ ਸੌ ਰੁਪਏ ਐਮ ਆਰ ਪੀ ਹੈ। ਇਹ ਫਰੂਟ ਕਲਰ ਹੈ, ਇਹ ਦੋਨੇ ਕਲਰ ਮਿਕਸ ਕਰਕੇ ਲੱਗਦੇ ਆ। ਅੱਠ ਸੌ ਰੁਪਏ ਦੀ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦਾ ਪੈਣਾ? ਦੋ ਸੌ ਸੋਲਾਂ ਰੁਪਏ ਦਾ। ਕੰਪਨੀ ਦੀ ਢਾਈ ਸੌ ਰੁਪਏ ਬਿਲਿੰਗ ਹੈ। ਇਹ ਦੇਖੋ, ਤੁਹਾਡੇ ਸਾਹਮਣੇ ਸਟਾਕ ਓਪਨ ਕੀਤਾ, ਬ੍ਰਾਂਡਡ ਮਾਲ ਹੈ। ਤੁਸੀਂ ਮਾਲ ਦੇ ਵਿੱਚ ਇਸ ਨਾਮ ਦਾ ਮਾਲ ਲੈਂਦੇ ਹੋ, ਪਰ ਪੀਸ ਦੇ ਉੱਤੇ ਇਹਦੀ ਐਮ ਆਰ ਪੀ ਚੈੱਕ ਕਰੋ, ਦੋ ਸੌ ਸੱਤਰ ਰੁਪਏ, ਫਰੈਸ਼ ਰੇਟ ਦਾ ਮਾਲ, ਠੀਕ ਹੈ ਜੀ। ਦੋ ਸੌ ਸੱਤਰ ਰੁਪਏ ਵਾਲਾ ਪਰਫਿਊਮ ਤੁਹਾਨੂੰ ਕਿੰਨੇ ਦਾ ਪੈਣਾ? ਸੱਤਰ ਰੁਪਏ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਹਾਂ ਜੀ, ਫੀਲਡਗੰਜ ਕਾਸਮੈਟਿਕ ਦੇ। ਅੱਗੇ ਮੈਂ ਵੀਡੀਓ ਪਾਉਣਾ ਹੁੰਦਾ ਸਾਗਰ ਬਾਈ ਦੀਆਂ, ਉਹਨਾਂ ਕੋਲ ਨਵਾਂ ਸਟਾਕ ਆਇਆ। ਤੁਸੀਂ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਵੀਡੀਓ ਨਾਲ ਬਣੇ ਰਹੋ, ਪੂਰੀ ਵੀਡੀਓ ਦੇਖੋ। ਕੰਪਨੀ ਦਾ ਸਮਾਨ ਆ ਜੇ, ਪੱਕਾ ਬਿੱਲ ਵੀ ਨਾਲ ਮਿਲੂਗਾ। ਵੀਡੀਓ ਨਾਲ ਬਣੇ ਰਹੋ ਜੀ।
ਇਹ ਫੇਸ਼ੀਅਲ ਕਿੱਟਾਂ ਨੇ, ਅਰੋਮਾ ਦਾ ਫੇਸ਼ੀਅਲ ਹੈ ਜੀ, ਗੋਲਡ ਫੇਸ਼ੀਅਲ ਆ ਗਿਆ, ਡਾਇਮੰਡ ਦਾ ਆ ਗਿਆ, ਸਕਿਨ ਵਾਈਟਨਿੰਗ ਪਲੱਸ ਟਾਈਟਨਿੰਗ ਆ ਗਿਆ, ਪਪਾਇਆ ਆ ਗਿਆ। ਫਲੇਵਰ ਬਹੁਤ ਹੈਗੇ ਨੇ ਇਹਦੇ ਚ। ਇਹ ਚੈੱਕ ਕਰੋ, ਪੰਜ ਸੌ ਤੀਹ ਰੁਪਏ ਐਮ ਆਰ ਪੀ ਹੈ, ਫਰੈਸ਼ ਡੇਟ ਦਾ ਮਾਲ ਹੈ, ਦੋ ਹਜ਼ਾਰ ਸਤਾਈ ਤੱਕ ਵੈਲਿਡ ਹੈ। ਤੁਹਾਨੂੰ ਕਿੰਨੇ ਦਾ ਪੀਸ ਪੈਣਾ? ਪੰਜਾਹ ਰੁਪਏ ਦਾ। ਸਿਰਫ ਪੰਜਾਹ ਰੁਪਏ ਦਾ ਫੇਸ਼ੀਅਲ ਪੈਣਾ ਤੁਹਾਨੂੰ, ਠੀਕ ਹੈ ਜੀ। ਔਰ ਇਹ ਦੇਖੋ, ਇਹ ਸਿਰਮ ਆ ਗਏ, ਐਨਜੋ ਦਾ ਕੈਰਾਟੀਨ ਦਾ ਸਿਰਮ ਹੈ, ਜਿਨ੍ਹਾਂ ਨੇ ਸਮੂਥਨਿੰਗ ਕਰਾਈ ਹੁੰਦੀ ਹੈ, ਠੀਕ ਹੈ। ਅੱਜ ਕੱਲ ਬੱਚੇ, ਵੱਡੇ, ਸਿਆਣੇ ਸਾਰੇ ਸਿਰਮ ਹੀ ਲਗਾ ਰਹੇ ਨੇ, ਠੀਕ ਹੈ। ਹਰੇਕ ਘਰ 'ਚ ਇਹਦੀ ਲੋੜ ਹੈ। ਇਹ ਚੈੱਕ ਕਰੋ, ਦੋ ਹਜ਼ਾਰ ਚੌਵੀ 'ਚ ਬਣਿਆ, ਸਤਾਈ ਤੱਕ ਵੈਲਿਡ ਹੈ, ਦੋ ਸੌ ਰੁਪਈਆ ਇਹਦੀ ਐਮ ਆਰ ਪੀ ਹੈ। ਤੁਹਾਨੂੰ ਕਿੰਨੇ ਦਾ ਪੈਣਾ? ਛੱਬੀ ਰੁਪਏ ਦਾ। ਕਿੰਨੇ ਦਾ ਪੈਣਾ? ਛੱਬੀ ਰੁਪਏ ਦਾ, ਠੀਕ ਹੈ ਜੀ। ਇਹ ਦੇਖੋ, ਇਹ ਲਿਪਸਟਿਕ ਆ ਗਈ, ਚੌਵੀ ਆਵਰ ਐਡ ਹੈ, ਇੰਟਰੈਂਡ ਦਾ ਮਾਲ ਹੈ। ਚੈੱਕ ਕਰੋ, ਵੈਲਵਟ ਲਿਪਸਟਿਕ ਹੈ, ਡੇਢ ਸੌ ਰੁਪਏ ਦੀ ਤੁਸੀਂ ਮਾਰਕੀਟ ਤੋਂ ਲੈਂਦੇ ਹੋ। ਕਿੰਨੇ ਦੀ ਲੈਂਦੇ ਹੋ? ਡੇਢ ਸੌ ਰੁਪਏ ਦੀ। ਤੁਹਾਨੂੰ ਕਿੰਨੇ ਦੀ ਪੈਣੀ ਹੈ? ਤੀਹ ਰੁਪਏ ਦੀ। ਹੈ ਗੱਲਬਾਤ? ਲਵ you ਹੈ ਤੁਹਾਡੇ ਨਾਲ, ਤੁਹਾਡਾ ਪਿਆਰ ਹੈ। ਇਹ ਚੈੱਕ ਕਰੋ, ਹੈਗਾ ਤੇ ਬਹੁਤ ਕੁਛ ਹੈ ਤੇ ਵੀਡੀਓ 'ਚ ਆਪਾਂ ਸਾਰਾ ਕੁਝ ਨਹੀਂ ਦਿਖਾ ਪਾਉਂਦੇ। ਇਹ ਦੇਖੋ, ਤੁਹਾਡੇ ਸਾਹਮਣੇ ਸਟਾਕ ਓਪਨ ਕੀਤਾ, ਬ੍ਰਾਂਡਡ ਮਾਲ ਹੈ। ਤੁਸੀਂ ਮਾਲ ਦੇ ਵਿੱਚ ਇਸ ਨਾਮ ਦਾ ਮਾਲ ਲੈਂਦੇ ਹੋ, ਲੈਂਦੇ ਹੋ। ਇਹ ਦੇਖੋ, ਪਰ ਪੀਸ ਦੇ ਉੱਤੇ ਇਹਦੀ ਐਮ ਆਰ ਪੀ ਚੈੱਕ ਕਰੋ, ਦੋ ਸੌ ਸੱਤਰ ਰੁਪਏ, ਫਰੈਸ਼ ਰੇਟ ਦਾ ਮਾਲ, ਠੀਕ ਹੈ ਜੀ। ਦੋ ਸੌ ਸੱਤਰ ਰੁਪਏ ਵਾਲਾ ਪਰਫਿਊਮ ਤੁਹਾਨੂੰ ਕਿੰਨੇ ਦਾ ਪੈਣਾ? ਸੱਤਰ ਰੁਪਏ ਦਾ।
ਹੈ ਗੱਲਬਾਤ? ਉਹ ਇਹ ਸਾਰਾ ਤੁਹਾਡਾ ਆਸ਼ੀਰਵਾਦ ਆ, ਤੁਹਾਡਾ ਪਿਆਰ ਆ। ਆ ਦੇਖੋ, ਇਹ ਕੰਪਨੀ ਦੇ ਸੌਦੇ ਲੱਗੇ ਆ। K S ਦਾ ਡੀਓ ਹੈ। ਆ ਦੇਖੋ, ਇਹ K S ਦਾ ਮਾਲ ਹੈ ਜੀ। M R P ਹੈਗੀ ਤਿੰਨ ਸੌ ਸੱਤਰ ਰੁਪਏ, ਤਿੰਨ ਸੌ ਸੱਤਰ ਰੁਪਏ M R P ਹੈ, ਇੱਕ ਸੌ ਵੀਹ ਰੁਪਏ ਦਾ, ਸਿਰਫ ਇੱਕ ਸੌ ਵੀਹ ਰੁਪਏ ਦਾ। ਠੀਕ ਹੈ ਜੀ। ਇਹ ਦੇਖੋ, ਆ ਫੋਗ ਦਾ ਪਾਊਡਰ ਹੈ ਜੀ। ਕਿੰਨੇ ਗੱਤੇ ਪਏ ਆ ਦੱਸੋ, ਕਿੰਨਾ ਮਾਲ ਚਾਹੀਦਾ? ਆਸ਼ੀਰਵਾਦ ਆ ਤੁਹਾਡਾ, ਸ਼ੰਕਰ ਮਹਾਰਾਜ ਦੀ ਫੁੱਲ ਕਿਰਪਾ ਹੈ। ਫੋਗ ਦਾ ਪਾਊਡਰ ਹੈ, ਚਾਲੀ ਰੁਪਏ M R P, ਤੁਹਾਨੂੰ ਕਿੰਨੇ ਦਾ ਪੈਣਾ? ਬਾਰਾਂ ਰੁਪਏ ਦਾ। ਕਿੰਨੇ ਦਾ ਪੈਣਾ? ਬਾਰਾਂ ਰੁਪਏ ਦਾ, ਚਾਲੀ ਰੁਪਏ M R P। ਅੱਗੇ ਕੈਮਰਾ ਕਰੋ ਥੋੜਾ ਜਿਹਾ। ਚਾਲੀ ਰੁਪਏ M R P, ਚੌਵੀ ਚ ਬਣਿਆ, ਸਤਾਈ ਤੱਕ ਵੈਲਿਡ ਹੈ, ਫਰੈਸ਼ ਡੇਟ ਦਾ ਮਾਲ। ਠੀਕ ਹੈ ਜੀ। ਖੁਸ਼ ਕਰ ਦਾਂਗਾ ਤੁਹਾਨੂੰ, ਇੰਨਾ ਕੁ ਸਟਾਕ ਪਿਆ ਆਪਣੇ ਕੋਲ, ਜਿੰਨਾ ਮਰਜ਼ੀ ਮਾਲ ਲਓ। ਠੀਕ ਹੈ ਜੀ, ਜਿੰਨਾ ਮਰਜ਼ੀ ਮਾਲ ਲਓ। ਇਹ ਚੈੱਕ ਕਰੋ, ਆ ਬਲੀਚਾਂ ਨੇ, ਇੱਕ ਕਿਲੋ ਦੀ ਬਲੀਚ ਹੈ, ਕਿੰਨੇ ਦੀ ਪੈਣੀ ਹੈ? ਦੋ ਸੌ ਓਨਲੀ। ਸਾਰਾ ਮਾਲ ਲੱਦਿਆ ਪਿਆ, ਤੁੰਨਿਆ ਪਿਆ ਮਾਲ। ਇਹ ਚੈੱਕ ਕਰੋ, ਆ ਵਕੋਲਾ ਦਾ ਕਲਰ ਹੈ ਜੀ। ਠੀਕ ਹੈ, ਅੱਠ ਨੌ ਸੌ ਰੁਪਏ M R P ਹੈ। ਇਹ ਫਰੂਟ ਕਲਰ ਹੈ, ਇਹ ਦੋਨੇ ਕਲਰ ਮਿਕਸ ਕਰਕੇ ਲੱਗਦੇ ਆ। ਸਾਰੀ ਦੁਨੀਆ ਅੱਜ ਦੀ ਡੇਟ 'ਚ ਫਰੂਟ ਕਲਰ ਹੀ ਯੂਜ਼ ਕਰ ਰਹੀ ਹੈ। ਤੁਸੀਂ ਪਾਰਲਰ ਚਲ ਜਾਓ, ਤੁਸੀਂ ਸਲੂਨ ਚਲ ਜਾਓ। ਠੀਕ ਹੈ, ਅੱਠ ਸੌ ਰੁਪਏ ਦੀ M R P ਹੈ, ਤੁਹਾਨੂੰ ਕਿੰਨੇ ਦਾ ਪੈਣਾ? ਦੋ ਸੌ ਸੋਲਾਂ ਰੁਪਏ ਦਾ। ਕੰਪਨੀ ਦੀ ਢਾਈ ਸੌ ਰੁਪਏ ਬਿਲਿੰਗ ਹੈ, ਕੰਪਨੀ ਦੀ ਲੈਂਡਿੰਗ ਹੈ ਹਰੇਕ ਹੋਲਸੇਲ ਸ਼ਾਪ ਦੇ ਉੱਤੇ ਢਾਈ ਸੌ ਰੁਪਏ, ਤੁਹਾਨੂੰ ਦੋ ਸੌ ਸੋਲਾਂ ਰੁਪਏ ਦਾ ਦਊਂਗਾ। ਰੀਜ਼ਨ, ਸਟਾਕ ਇਕੱਠਾ ਲੈ ਰਿਹਾ। ਇਹ ਰੋਜ਼ ਵਾਟਰ ਹੈ ਜੀ, ਚਾਲੀ ਰੁਪਏ M R P ਹੈ, ਚਾਲੀ ਰੁਪਏ M R P, ਤੁਹਾਨੂੰ ਕਿੰਨੇ ਦਾ ਪੈਣਾ? ਚਾਰ ਰੁਪਏ ਦਾ। ਚਾਲੀ ਰੁਪਏ M R P, ਚਾਰ ਰੁਪਏ ਓਨਲੀ। ਪੰਜ ਸੌ ਤੀਹ ਰੁਪਏ M R P ਹੈ, ਫਰੈਸ਼ ਡੇਟ ਦਾ ਮਾਲ ਹੈ, ਦੋ ਹਜ਼ਾਰ ਸਤਾਈ ਤੱਕ ਵੈਲਿਡ ਹੈ। ਤੁਹਾਨੂੰ ਕਿੰਨੇ ਦਾ ਪੀਸ ਪੈਣਾ? ਪੰਜਾਹ ਰੁਪਏ ਦਾ, ਸਿਰਫ ਪੰਜਾਹ ਰੁਪਏ ਦਾ ਫੇਸ਼ੀਅਲ ਪੈਣਾ ਤੁਹਾਨੂੰ। ਗੋਲਡ ਫੇਸ਼ੀਅਲ ਆ ਗਿਆ, ਡਾਇਮੰਡ ਦਾ ਆ ਗਿਆ, ਸਕਿਨ ਵਾਈਟਨਿੰਗ ਪਲੱਸ ਟਾਈਟਨਿੰਗ ਆ ਗਿਆ, ਪਪਾਇਆ ਆ ਗਿਆ। ਫਲੇਵਰ ਬਹੁਤ ਹੈਗੇ ਨੇ ਇਹਦੇ ਚ।